ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਨਹਿੰਗ ਸਿੰਘ ਜਥੇਬੰਦੀਆਂ ਵੱਲੋਂ ਸੁਖਦੇਵ ਸਿੰਘ ਭੁੱਚੋ ਵਾਲੇ ਸਾਧ ਨੂੰ ਦਿੱਤੀ ਗਈ ਚੇਤਾਵਨੀ। ਆਓ ਸੁਣੀਏ ਕੀ ਇਹ ਚੇਤਾਵਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੀਆਂ ਨਿਹੰਗ ਸਿੰਘ ਫੌਜਾਂ, ਜੋ ਕਿ ਗੁਰਦੁਆਰਾ ਸ੍ਰੀ ਗੁਰੂ ਅਮਰਦਾਸ ਜੀ ਛਾਉਣਾ ਨਿਹੰਗ ਸਿੰਘ ਖਾਲਸਾ ਦਲ, ਜਿਨ੍ਹਾਂ ਦੇ ਮੁਖੀ ਹਨ ਸਿੰਘ ਸਾਹਿਬ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ 96 ਕਰੋੜੀ ਚੌਂਤੇ ਵਾਲੇ, ਜੋ ਕਿ ਪਿਛਲੇ ਲਗਭਗ 2 ਸਾਲਾਂ ਤੋਂ ਮੁਹਾਲੀ ਵਿਖੇ ਬੰਦੀ ਸਿੰਘ, ਜਿਹੜੇ ਬੰਦੀ ਸਿੰਘ ਹਨ ਆਪਣੇ, ਉਹਨਾਂ ਦੀ ਰਿਹਾਈ ਵਾਸਤੇ ਜੋ ਮੋਰਚਾ ਲੱਗਾ ਹੈ, ਉਹ ਮੋਰਚੇ ਵਿੱਚ ਡਟੇ ਹੋਏ ਹਨ ਤੇ ਡਟੇ ਰਹਿਣਗੇ। ਜਿੰਨੇ ਚਿਰ ਸੰਘਰਸ਼ ਚੱਲੂਗਾ, ਉਹ ਮੋਰਚੇ ਦੀ ਅਗਵਾਈ ਕਰਦੇ ਰਹਿਣਗੇ। ਉਹਨਾਂ ਵੱਲੋਂ ਦਾਸ ਨੂੰ ਮਾਲਵੇ ਦੀ ਸੇਵਾ ਬਖਸ਼ੀ ਗਈ ਹਨ ਤੇ ਨਾਲ ਮੇਰੇ ਜਥੇਦਾਰ ਜਸਕਰਨ ਸਿੰਘ ਜੀ, ਜਿਨ੍ਹਾਂ ਨੂੰ ਜ਼ਿਲ੍ਹੇ ਦੀ ਸੇਵਾ ਬਖਸ਼ੀ ਗਈ ਹੈ, ਤੇ ਨਾਲ ਸਾਡੇ ਸਤਿਕਾਰਯੋਗ ਮਹਾਂਕਾਲ ਜੀ, ਮਹਾਂਕਾਲ ਜਥੇਦਾਰ ਲਾਲ ਸਿੰਘ ਜੀ, ਜੋ ਕਿ ਸਾਡੇ ਦਲ ਪੰਥ ਨਾਲ ਸੇਵਾ ਨਿਭਾ ਰਹੇ ਹਨ ਤੇ ਪਿੱਛੇ ਲਾਲ ਦੀਆਂ ਫੌਜਾਂ ਗੁਰੂ ਕੀਆਂ ਖੜੀਆਂ ਹਨ, ਜੋ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਜੋ ਵੀ ਦਲ ਪੰਥ ਦਾ ਕੋਈ ਕਾਰਜ ਹੁੰਦਾ ਜਾਂ ਕੋਈ ਗੁਰੂ ਘਰ ਦੇ ਕਾਰਜ ਹੁੰਦੇ ਹਨ, ਉਹ ਵੱਧ ਚੜ੍ਹ ਕੇ ਅਸੀਂ ਕਰਦੇ ਹਾਂ। ਸਾਨੂੰ ਇਹ ਕਹਿੰਦਿਆਂ ਬੜਾ ਹੀ ਦੁੱਖ ਮਹਿਸੂਸ ਹੋ ਰਿਹਾ ਹੈ ਕਿ ਜੋ ਪਿਛਲੇ ਸਮੇਂ ਦੇ ਵਿੱਚ ਜਿਹੜੀ ਲਹਿਰ ਚੱਲੀ ਸੀ, ਲਹਿਰ ਚੱਲੀ ਸੀ ਯੁੱਧ ਪਖੰਡੀਆਂ ਦੇ ਵਿਰੁੱਧ, ਪਖੰਡ ਦੇ ਵਿਰੁੱਧ, ਤੇ ਚਲੋ ਬਹੁਤ ਵਧੀਆ ਲਹਿਰ ਚੱਲੀ ਸੀ। ਲਹਿਰ ਚੱਲਣੀ ਵੀ ਚਾਹੀਦੀ ਆ, ਕਿਉਂਕਿ ਜਿਹੜੇ ਕਾਰਜ ਹੁੰਦੇ ਆ, ਇਹ ਲਹਿਰਾਂ ਹੀ ਗਾਂਹ ਅੱਗੇ ਚੜ੍ਹਦੀ ਕਲਾ ਕਰਦੀਆਂ ਕੌਮ ਦੀਆਂ। ਕੌਮ ਦੀ ਚੜ੍ਹਦੀ ਕਲਾ ਤਾਂ ਹੀ ਹੋਊਗੀ ਜੇ ਆਪਾਂ ਕੌਮ ਦੇ ਮਸਲੇ ਮਿਲ ਵਿਚਾਰ ਕੇ ਬੈਠ ਕੇ ਹੱਲ ਕਰਾਂਗੇ। ਤੇ ਜਿਹੜਾ ਮਸਲਾ ਹੱਲ ਨਹੀਂ ਹੁੰਦਾ, ਫਿਰ ਉਹ ਮਸਲਾ ਫਿਰ ਜਾਂ ਤਾਂ ਪ੍ਰਸ਼ਾਸਨ ਹੱਲ ਕਰਦਾ ਹੁੰਦਾ ਤੇ ਜਾਂ ਫਿਰ ਗੁਰੂ ਕੀਆਂ ਲਾਡਲੀਆਂ ਫੌਜਾਂ ਮੋਰਚੇ ਲਾ ਕੇ ਕਰਦੀਆਂ, ਕਿਉਂਕਿ ਮੋਰਚੇ ਪਿਛਲੇ ਸਮੇਂ ਤੋਂ ਲਗਾਤਾਰ ਚੱਲੀ ਜਾ ਰਹੇ ਹਨ ਤੇ ਪੰਜਾਬ ਦੀ ਧਰਤੀ ਦੇ ਉੱਤੇ ਲਗਾਤਾਰ ਪਖੰਡ ਵੱਧ ਰਿਹਾ ਹੈ। ਉਸੇ ਹੀ ਤਹਿਤ ਸਿੰਘ ਸਾਹਿਬ ਜਥੇਦਾਰ ਬਾਬਾ ਕੁਲਵਿੰਦਰ ਸਿੰਘ 96 ਕਰੋੜੀ ਜੀ ਵੱਲੋਂ ਸਾਨੂੰ ਇਹ ਹੁਕਮ ਹੋਇਆ, ਇਹ ਆਦੇਸ਼ ਹੋਇਆ ਹੈ ਕਿ ਜਿਹੜਾ ਆ ਪਿਛਲਾ ਸਮਾਂ ਸੀ, ਜਿਹੜਾ ਆ 2-4 ਦਿਨਾਂ ਦੀ ਵੀਡੀਓ ਚੱਲ ਰਹੀ ਹੈ ਨੈਟ ਦੇ ਉੱਤੇ, ਕਿ ਜਿਹੜਾ ਸੁਖਦੇਵ ਸਿੰਘ ਭੁੱਚੋ ਵਾਲਾ ਪਖੰਡੀ ਸਾਧ ਆ, ਪਖੰਡੀ ਸਾਧ ਕਿਉਂਕਿ ਉਸਨੇ ਪਖੰਡ ਇਹ ਕੀਤਾ ਜਿਹੜਾ ਕੋਈ ਬਰਦਾਸ਼ਤ ਨਹੀਂ ਕਰ ਸਕਦਾ ਸਿੱਖ।
ਨਾ ਬਰਦਾਸ਼ਤਯੋਗ, ਨਾ ਜਿਹੜਾ ਆਪਣਾ ਸਹਾਰਨਯੋਗ ਜਿਹੜਾ ਉਹਨੇ ਇਹ ਪਖੰਡ ਕੀਤਾ, ਇਹ ਮਰਿਆਦਾ ਦੇ ਉਲਟ ਚੱਲਿਆ ਉਹ ਜਿਹੜਾ ਪਖੰਡੀ ਸਾਧ, ਉਸਨੇ ਕੀ ਕੀਤਾ ਕਿ ਗੁਰੂ ਮਹਾਰਾਜ ਜੀ ਸਾਡੇ ਜਿਹੜੇ ਸਭ ਸਿੱਖਾਂ ਦੇ, ਸਾਰੀ ਕਾਇਨਾਤ ਦੇ ਗੁਰੂ ਹਨ, ਕਿਉਂਕਿ ਗੁਰੂ ਸਾਹਿਬ ਜੀ ਦੇ ਵਿੱਚ ਜਿਹੜੀ ਬਾਣੀ ਦਰਜ ਹੈ, ਉਹ ਸਾਰੇ ਹੀ ਭਗਤਾਂ ਦੀ, ਸਾਰੇ ਹੀ ਸੰਸਾਰ ਦੇ ਤਾਰਨ ਵਾਲੀ ਬਾਣੀ ਹੈ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਤੇ ਜਿਹੜੀ ਧੁਰ ਕੀ ਬਾਣੀ ਦੇ ਸਤਿਕਾਰਯੋਗ ਸਾਨੂੰ ਧੰਨਤਾ ਦੇ ਯੋਗ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਹਨ, ਉਹਨਾਂ ਦੇ ਬਰਾਬਰ ਅੱਜ ਤੱਕ ਜਿਸ ਨੇ ਵੀ ਦੁਸ਼ਟ ਨੇ, ਪ੍ਰਾਣੀ ਨੇ ਕੋਈ ਬੈਠ ਕੇ ਬਰਾਬਰਤਾ ਕੀਤੀ ਹੈ, ਤਾਂ ਖਾਲਸਾ ਪੰਥ ਨੇ ਉਸ ਨੂੰ ਨਾ ਸਹਾਰਦੇ ਹੋਏ ਉਸ ਸਾਧ ਦਾ ਜਾਂ ਤਾਂ ਫਿਰ ਗਾਟਾ ਲਾਹਿਆ ਹੈ, ਸੋਧਾ ਲਾਇਆ ਸਿੰਘਾਂ ਨੇ, ਤੇ ਜਾਂ ਫਿਰ ਉਸ ਨੂੰ ਬਾਈਕਾਟ ਕਰਤਾ ਸੰਗਤ ਵੱਲੋਂ, ਉਸ ਨੂੰ ਸੇਕਿਆ ਹੋਇਆ ਪੰਥ ਵੱਲੋਂ। ਜਿਹੜਾ ਆਪਾਂ ਯੁੱਧ ਕੀਤਾ ਪਖੰਡ ਦੇ ਵਿਰੁੱਧ, ਉਹ ਬਹੁਤ ਵਧੀਆ ਹੈ, ਪਰ ਜਿਹੜਾ ਇਹ ਪਖੰਡ ਭੁੱਚੋ ਵਾਲੇ ਪਖੰਡੀ ਸਾਧ ਨੇ ਕੀਤਾ ਹੈ, ਉਸ ਨੂੰ ਵੇਖ ਕੇ ਖਾਲਸਾ ਪੰਥ ਨੂੰ ਬਹੁਤ ਹੀ ਰੋਹ ਰੋਹ ਉੱਭਰ ਰਿਹਾ ਹੈ ਖਾਲਸੇ ਪੰਥ ਦੇ ਮਨਾਂ ਦੇ ਵਿੱਚ, ਦਿਲਾਂ ਦੇ ਵਿੱਚ, ਚਾਰੇ ਪਾਸੇ ਇਸ ਦੀ ਨਿੰਦਿਆ ਹੋ ਰਹੀ ਹੈ। ਚਲੋ ਉਹਦੇ ਵੱਲੋਂ ਸਪਸ਼ਟੀਕਰਨ ਵੀ ਆਇਆ, ਕਹਿੰਦਾ ਵੀ ਕੁਰਸੀ ਦੇ ਆਪਣਾ ਵੀ ਕੀਰਤਨੀਆਂ ਵਾਸਤੇ ਵੀ ਕੁਰਸੀ ਆਪਣਾ ਵਿਛਾਈ ਹੁੰਦੀ ਹੈ, ਗੱਦੇ ਵਿਛਦੇ ਹਨ, ਤਖਤ ਵਿਛਦਾ ਹੈ, ਤੇ ਗੁਰੂ ਕੇ ਜਿਹੜੇ ਆਪਣੇ ਵਜ਼ੀਰ ਹਨ ਜੋ ਬਾਣੀ ਪੜ੍ਹਦੇ ਹਨ, ਉਹਨਾਂ ਤੇ ਵੀ ਆਪਣਾ ਵਿਛਾਈ ਹੁੰਦੀ ਹੈ ਗੱਦੇ। ਮਹਾਰਾਜ ਦੇ ਜਦੋਂ ਨਾਲ ਉਹ ਆਪਣਾ ਪਾਠ ਕਰਦੇ ਹਨ ਜਾਂ ਕੋਈ ਗੁਰਬਾਣੀ ਪੜ੍ਹਦੇ ਹਨ ਤਾਂ ਉਹਨਾਂ ਦਾ ਬਰੋਬਰ ਸਤਿਕਾਰ ਹੁੰਦਾ ਹੈ। ਉਹਨੂੰ ਪੁੱਛਣ ਵਾਲਾ ਹੋਵੇ, ਜੋ ਮਰਿਆਦਾ ਗੁਰੂ ਘਰ ਦੀ ਹੈ ਉਸ ਅਨੁਸਾਰ ਹੀ ਚੱਲਣਾ। ਜੋ ਅਕਾਲ ਤਖਤ ਤੇ ਮਰਿਆਦਾ ਹੋਈ ਹੈ, ਜੋ ਦਲਾਂ ਪੰਥਾਂ ਦੀ ਮਰਿਆਦਾ ਹੈ, ਉਸ ਮਰਿਆਦਾ ਅਨੁਸਾਰ ਆਪਾਂ ਬਾਹਰ ਨਹੀਂ ਜਾ ਸਕਦੇ ਉਹ ਮਰਿਆਦਾ ਤੋਂ। ਜਿਹੜਾ ਬਾਹਰ ਜਾਂਦਾ ਫਿਰ ਉਹਦਾ ਸੋਧਾ ਲੱਗਣਾ ਤੈਅ ਹੈ। ਇਹਨੇ ਬਹੁਤ ਵੱਡੀ ਗਲਤੀ ਕੀਤੀ ਹੈ। ਜੇ ਕਹਿੰਦਾ ਹੈ ਕਿ ਰਾਗੀ ਸਿੰਘਾਂ ਵਾਸਤੇ ਮਾਨ ਸਨਮਾਨ ਹੁੰਦਾ ਹੈ ਜਾਂ ਗੁਰੂ ਕੇ ਵਜ਼ੀਰਾਂ ਵਾਸਤੇ ਮਾਨ ਸਨਮਾਨ ਹੁੰਦਾ, ਤਾਂ ਉਹਨੂੰ ਦੱਸ ਦਈਏ ਫਿਰ ਸੰਗਤ ਜਿਹੜੀ, ਉਸ ਨੂੰ ਵੀ ਗੁਰੂ ਸਾਹਿਬ ਨੇ ਬਹੁਤ ਵੱਡਾ ਦਰਜਾ ਦਿੱਤਾ ਹੈ ਸੰਗਤ ਨੂੰ। ਫਿਰ ਇਉਂ ਕਰੋ, ਫਿਰ ਦਰਬਾਰ ਸਾਹਿਬ ਦੇ ਵਿੱਚ ਤੂੰ ਹੁਣ ਕੱਲ੍ਹ ਨੂੰ ਕੁਰਸੀਆਂ ਲਾ ਦੇਂਗਾ ਦਰਬਾਰ ਸਾਹਿਬ ਵਿੱਚ ਸੰਗਤਾਂ ਵਾਸਤੇ ਕਿ ਉਹ ਬਰੋਬਰ ਕੁਰਸੀਆਂ ਲਾ ਲੈਣਗੇ ਜਿਵੇਂ ਆਪਣੇ ਦੂਜੇ ਧਰਮਾਂ ਦੇ ਵਿੱਚ ਹੁੰਦਾ, ਤੇ ਉਹ ਕੁਰਸੀਆਂ ਲੱਗੀਆਂ ਹੋਣਗੀਆਂ ਦਰਬਾਰ ਸਾਹਿਬ ਦੇ ਵਿੱਚ? ਕਿਉਂਕਿ ਅਸੀਂ ਪਹਿਲਾਂ ਹੀ ਮੁੱਦਾ ਇਹ ਬਹੁਤ ਜੋਰਾਂ ਸ਼ੋਰਾਂ ਨਾਲ ਚੱਕਿਆ ਸੀਗਾ ਵੀ ਗੁਰੂ ਘਰ ਦੇ ਵਿੱਚ ਦਰਬਾਰ ਸਾਹਿਬ ਦੇ ਖਾਸ ਕਰਕੇ ਜਿਹੜੀਆਂ ਇਹ ਕੁਰਸੀਆਂ ਲਾਉਣੇ ਆ ਜਾਂ ਮੇਜ਼ ਲਾਉਣੇ ਆ, ਉਹ ਮਰਿਆਦਾ ਦੇ ਉਲਟ ਹੈ, ਉਹ ਬਹੁਤ ਜ਼ਿਆਦਾ ਮਰਿਆਦਾ ਦੇ ਉਲਟ ਹੈ। ਅਸੀਂ ਇਹੀ ਰੌਲਾ ਪਾਉਣੇ ਆ, ਸਾਡੀ ਕੋਈ ਕਿਸੇ ਨੇ ਪਹਿਲਾਂ ਕੋਈ ਸੁਣਵਾਈ ਨਹੀਂ ਕੀਤੀ। ਅਸੀਂ ਬੇਨਤੀ ਦੇ ਰੂਪ ਵਿੱਚ ਵੀ ਕਰ ਰਹੇ ਹਾਂ ਤੇ ਸਾਡਾ ਇਹ ਵਾਦ ਵਿਵਾਦ ਵੀ ਪੈਦਾ ਹੋ ਜਾਂਦਾ ਹੈ ਤੇ ਆਪਸੀ ਬਹੁਤ ਖਿੱਚੋਤਾਣ ਵੱਧ ਜਾਂਦੀ ਆ। ਪਰ ਇਹ ਜਿਹੜਾ ਸਾਧ ਆ ਪਖੰਡੀ, ਜਿਹੜੇ ਆਪਣੇ ਸਾਡੇ ਦਲ ਪੰਥ ਦੇ ਮੁਖੀ ਹਨ ਸਿੰਘ ਸਾਹਿਬ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ 96 ਕਰੋੜੀ, ਉਹ ਲਗਾਤਾਰ ਇਹਨਾਂ ਤੇ ਨਿਗਾਹ ਰੱਖੀ ਹੋਈ ਹੈ ਉਹਨਾਂ ਦੀ। ਉਹਨਾਂ ਨੇ ਸਾਨੂੰ ਇਹੀ ਆਦੇਸ਼ ਕੀਤਾ ਹੈ ਕਿ ਜਲਦੀ ਤੋਂ ਜਲਦੀ ਲਾਮਬੰਦ ਕਰੋ ਫੌਜਾਂ ਨੂੰ।
ਪ੍ਰਸ਼ਾਸਨ ਨੂੰ ਬੇਨਤੀ ਆ ਕਿ ਜਿਹੜੇ ਵੀ ਮੌਕੇ ਦੇ ਪ੍ਰਸ਼ਾਸਨ ਅਧਿਕਾਰੀ ਹਨ, ਉਹ ਇਹ ਤੇ ਬਣਦੀ ਕਾਰਵਾਈ, ਜਿਹੜਾ ਪਰਚਾ ਦਰਜ ਹੁੰਦਾ ਹੈ, ਉਹ ਇਹ ਤੇ ਪਰਚਾ ਦਰਜ ਕਰਕੇ ਇਹਨੂੰ ਜੇਲ੍ਹ ਦੇ ਵਿੱਚ ਇਹਨੂੰ ਡੱਕ ਦਿੱਤਾ ਜਾਵੇ, ਕਿਉਂਕਿ ਇਹਨੇ ਪਹਿਲਾਂ ਵੀ ਸੰਗਤ ਦੇ ਵਿੱਚ ਜਿਹੜਾ ਇਹ ਆਪਦਾ ਕਹਿੰਦਾ ਵੀ ਮੈਂ ਪ੍ਰਚਾਰ ਕਰਦਾ, ਉਹਦੇ ਵਿੱਚ ਇਹੋ ਜਿਹੀਆਂ ਘਟੀਆ ਹਰਕਤਾਂ ਕੀਤੀਆਂ ਹਨ। ਕਿਤੇ ਤਾਂ ਇਹ ਕਹਿੰਦਾ ਮੈਂ ਆਪਦਾ ਵਿਆਹ, ਮੈਨੂੰ ਸੁਪਨੇ 'ਚ ਵਿਆਹ ਹੋ ਗਿਆ ਮੇਰਾ, ਕਿਤੇ ਕੁਛ, ਕਿਤੇ ਕੁਛ, ਤੇ ਕਿਤੇ ਇਹ ਗਾਣੇ ਗਾਉਂਦਾ ਤਰਜ਼ਾਂ ਤੇ, ਜਿਹੜੀਆਂ ਫਿਲਮੀ ਤਰਜ਼ਾਂ ਹੁੰਦੀਆਂ। ਇਹ ਜਿਹੜੀ ਇਹ ਬਰਦਾਸ਼ਤਯੋਗ ਨਹੀਂ, ਇਹ ਜਿਹੜੀਆਂ ਇਹਦੀਆਂ ਘਟੀਆ ਹਰਕਤਾਂ ਕਰਦਾ ਇਹ। ਤੇ ਹੋ ਸਕਦਾ ਇਹਦਾ ਜਿਹੜੀ ਪਹੁੰਚ ਹੈ ਇਹਦੀ, ਇਹਦੇ ਸਿਰ ਦੇ ਉੱਤੇ ਹੱਥ ਕਿਸੇ ਏਜੰਸੀਆਂ ਦਾ ਰੱਖਿਆ ਹੋਵੇ ਜਾਂ ਕੋਈ ਇਹਦੀ ਪਹੁੰਚ ਬਹੁਤ ਦੂਰ ਤੱਕ ਹੋਵੇ, ਪਰ ਖਾਲਸਾ ਪੰਥ ਜਦੋਂ ਇਕੱਠਾ ਹੋ ਜਾਂਦਾ ਤਾਂ ਇਹੋ ਜਿਹੇ ਦੋਸ਼ੀ ਦਾ ਇਹਦਾ ਮੂੰਹ ਕਾਲਾ ਕਰਕੇ ਸੰਗਤਾਂ ਦੇ ਸਨਮੁਖ ਪੇਸ਼ ਕਰਾਂਗੇ, ਅਕਾਲ ਤਖਤ ਤੇ ਪੇਸ਼ ਕਰਾਂਗੇ ਇਹਨੂੰ। ਜੋ ਵੀ ਹੁਕਮ ਕਰਨਗੇ ਸਾਡੇ ਜਥੇਦਾਰ ਜੀ, ਜੋ ਵੀ ਜਥੇਦਾਰ ਸਾਨੂੰ ਆਦੇਸ਼ ਦੇਣਗੇ, ਅਸੀਂ ਉਹ ਤੇ ਪੂਰਾ ਪਹਿਰਾ ਦੇਵਾਂਗੇ, ਚਾਹੇ ਸਾਡੀ ਧੌਣ ਸਿਰ ਦੇ ਨਾਲੋਂ ਲਹਿ ਜਾਵੇ, ਪਰ ਅਸੀਂ ਗੁਰੂ ਸਾਹਿਬ ਦੇ ਬਰੋਬਰ ਕਿਸੇ ਨੂੰ ਅਸੀਂ ਨਾ ਅੱਜ ਤੱਕ ਰੱਖਿਆ ਹੈ ਤੇ ਨਾ ਹੀ ਰੱਖਣ ਦੇਣਾ ਹੈ। ਕੋਈ ਦਰਜਾ ਗੁਰੂ ਸਾਹਿਬ ਦੇ ਬਰੋਬਰ ਕਿਸੇ ਦਾ ਹੋ ਨਹੀਂ ਸਕਦਾਗਾ। ਸਾਡੇ ਨਾ ਹੋਇਆ ਹੈ ਤੇ ਨਾ ਹੀ ਹੋਣਾ ਹੈ। ਸਾਡੇ ਗੁਰੂ ਸਾਹਿਬ ਜੀ ਦੇ ਇੰਨੇ ਪਹਿਲਾਂ ਬੇਅਦਬੀਆਂ ਹੋਈਆਂ ਨੇ, ਇੰਨਾ ਕੁਝ ਹੋਇਆ ਹੈ, ਪਰ ਇਹ ਜਿਹੜੇ ਇਹੋ ਜਿਹੇ ਸਾਧ ਆ, ਨਾ ਤਾਂ ਕਦੇ ਬੋਲੇ ਆ। ਬੋਲਦਾ ਕੌਣ ਆ? ਨਿਹੰਗ ਸਿੰਘ ਖਾਲਸਾ ਫੌਜਾਂ ਬੋਲਦੀਆਂ ਜਾਂ ਸੰਗਤਾਂ ਬੋਲਦੀਆਂ ਜਿਨ੍ਹਾਂ ਨੂੰ ਗੁਰੂ ਦੇ ਨਾਲ ਪਿਆਰ ਹੁੰਦਾ ਹੈ। ਸੋ ਬੇਨਤੀ ਮੇਰੀ ਪ੍ਰਸ਼ਾਸਨ ਨੂੰ ਇਹੀ ਆ ਕਿ ਬਾਈ ਵੀ ਜੇ ਤੁਸੀਂ ਕਹਿੰਦੇ ਆ ਵੀ ਪੰਜਾਬ ਦਾ ਮਾਹੌਲ ਤਾਂ ਦਿਨੋਂ ਦਿਨ ਖਰਾਬ ਹੁੰਦਾ ਹੀ ਜਾਂਦਾ, ਕਿਤੇ ਕੋਈ ਭਸੂੜੀ ਪੈਂਦੀ, ਕਿਤੇ ਕੋਈ ਭਸੂੜੀ ਪੈਂਦੀ ਆ। ਆਹ ਨਵੀਂ ਜਿਹੜੀ ਭਸੂੜੀ ਸਾਧ ਨੇ ਪਾਈ ਆ, ਇਹ ਜਿਹੜੀ ਇਹਦੀ ਕਹਿੰਦੇ ਨੇ ਭਾਜੀ ਮੋੜਨੀ ਖਾਲਸਾ ਜਾਣਦਾ, ਪਰ ਅਸੀਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਆ ਕਿ ਇਹ ਸਾਧ ਨੂੰ ਨੱਥ ਪਾਈ ਜਾਵੇ, ਬਣਦੀ ਹੈ ਤੇ ਕਾਰਵਾਈ ਕਰਕੇ ਇਹਨੂੰ ਜੇਲ੍ਹ 'ਚ ਭੇਜਿਆ ਜਾਵੇ ਤੇ ਉੱਥੇ ਪ੍ਰਚਾਰ ਆਪਦਾ ਕਰ ਸਕਦਾ। ਹੋ ਸਕਦਾ ਕਿ ਇਹਦੇ ਪ੍ਰਚਾਰ ਨਾਲ ਕੋਈ ਕੈਦੀ, ਕੋਈ ਜਿਹੜੇ ਆਪਣੇ ਹਵਾਲਾਤੀ ਉਹ ਸੁਧਰ ਜਾਣ ਤੇ ਹੋ ਸਕਦਾ ਕਿ ਇਹਦਾ ਵੀ ਉੱਥੇ ਆਪਦਾ ਕੋਈ ਹਿਸਾਬ ਕਿਤਾਬ ਲਾ ਦੇਣ, ਜਿਵੇਂ ਪਿਛਲੇ ਸਿੰਘਾਂ ਨੇ ਕੀਤਾ ਆਪਣੇ। ਪਰ ਬੇਨਤੀ ਇਹੀ ਆ ਕਿ ਜਲਦ ਤੋਂ ਜਲਦ ਇਹ ਜਿਹੜਾ ਆਪਣਾ ਪਖੰਡੀ ਸਾਧ ਆ ਭੁੱਚੋ ਵਾਲਾ, ਉੱਥੇ ਹੋਰ ਤਾਂ ਹੋਰ ਕਿ ਜਾਤ ਬਰਾਦਰੀ ਦੇ ਵਿਤਕਰੇ ਇੰਨੇ ਹੁੰਦੇ ਆ, ਗੁਰੂ ਮਹਾਰਾਜ ਨੇ ਸਾਨੂੰ ਇੱਕ ਕੀਤਾ ਸੀ, ਇਹਨੇ ਭਾਂਡੇ ਵੀ ਵੱਖਰੇ ਕਰਤੇ। ਕਈ ਗੱਲਾਂ ਬਹੁਤ ਨਿਕਲ ਆਉਣਗੀਆਂ। ਜੇ ਪ੍ਰਸ਼ਾਸਨ ਜਾਗਦਾ ਹੈ ਤਾਂ ਉਹਨਾਂ ਨੂੰ ਬੇਨਤੀ ਇਹੀ ਆ ਕਿ ਭਾਈ ਇਹ ਤੇ ਇਹਨੂੰ ਕਾਬੂ ਕਰਕੇ ਜਲਦ ਤੋਂ ਜਲਦ ਇਹਦੀ ਬਣਦੀ ਕਾਰਵਾਈ ਕੀਤੀ ਜਾਵੇ, ਇਹ ਤੇ ਪਰਚਾ ਦਰਜ ਕੀਤਾ ਜਾਵੇ, ਨਹੀਂ ਤਾਂ ਸਿੱਖਾਂ ਦਾ ਰੋਹ ਇਹੋ ਜਿਹਾ ਉਗਰ ਰੂਪ ਧਾਰਨ ਕਰ ਲੂਗਾ ਕਿ ਬਾਅਦ ਸੰਭਾਲਣਾ ਔਖਾ ਹੋ ਜੂ, ਕਿਉਂਕਿ ਗੱਲ ਹੈਗੀ ਆ ਸਾਡੇ ਇਸ਼ਟ ਦੀ ਹੈਗੀ ਆ, ਇਸ਼ਟ ਤੇ ਜਦੋਂ ਗੱਲ ਆਉਂਦੀ ਆ ਤਾਂ ਉੱਥੇ ਕੁਝ ਨਹੀਂ ਵੇਖਿਆ ਜਾਂਦਾ ਅੱਗੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਜਲਦੀ ਤੋਂ ਜਲਦੀ ਇਹ ਸਾਧ ਨੂੰ ਆਪਦਾ ਹਿਸਾਬ ਕਿਤਾਬ ਲਾ ਕੇ ਇਹਦਾ ਬੋਰੀਆ ਬਿਸਤਰਾ ਗੋਲ ਕਰਕੇ ਇਹਨੂੰ ਜੇਲ੍ਹ ਦੇ ਵਿੱਚ ਪਹੁੰਚਾਓ ਜਿੱਥੇ ਇਹਦੀ ਥਾਂ ਹੈ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।